ਇਹ ਜੋ ਐਨਐਸਏ ਦਾ ਵਾਧਾ ਕੀਤਾ ਗਿਆ, ਉਹਦੇ ਸਬੰਧ 'ਚ ਅਸੀਂ ਇਹ ਕਾਨਫਰੰਸ ਕਰ ਰਹੇ ਹਾਂ। ਲੋਕਤੰਤਰ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗੀ। ਫਿਰ ਵੀ ਚਲੋ ਇਹਨਾਂ ਨੇ ਇੱਕ ਸਾਲ ਕੁਝ ਕਹਿੰਦੇ ਸੀ ਕਿ ਇੱਥੇ ਆਹ ਚੀਜ਼ਾਂ ਹੋਈਆਂ, ਉਹਦੇ ਵਜ੍ਹਾ ਨਾਲ ਅਸੀਂ ਇੱਕ ਸਾਲ ਲਈ ਇਹਨੂੰ ਲਾਗੂ ਕੀਤਾ। ਫਿਰ ਇੱਕ ਸਾਲ ਲਈ ਬੰਦਾ ਜੇਲ੍ਹ ਦੇ ਅੰਦਰ ਹੈ, ਫਿਰ ਇੱਕ ਸਾਲ ਲਈ ਵਧਾਇਆ ਗਿਆ। ਫਿਰ ਹੁਣ 2 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਤੀਸਰੀ ਵਾਰ ਫਿਰ ਵਧਾਉਣਾ, ਮੇਰਾ ਖਿਆਲ ਹੈ ਕਿ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ, ਬਹੁਤ ਵੱਡਾ ਧੱਬਾ ਵਾ ਤੇ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰ ਦਾ ਮੁਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ, ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹ 'ਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ, ਉਹ ਕੋਈ ਕਾਨੂੰਨ ਦੀ, ਕੋਈ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਗੀ। ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ, ਜੇ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਇਹੋ ਜਿਹੇ ਕਾਰਨਾਮੇ ਕਰਦੀ ਹੈ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ। ਹੁਣ ਅੰਮ੍ਰਿਤਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜ ਕੇ ਲੋਕ ਸਭਾ 'ਚ ਸਹੁੰ ਚੁੱਕ ਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ, ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਧੱਕੇ ਹੋ ਰਹੇ ਆ, ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ, ਸੰਵਿਧਾਨ, ਕਾਨੂੰਨ ਕਾਇਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ। ਇਹਦੇ 'ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇੱਦਾਂ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ 'ਚ ਬਹੁਤ ਵੱਡੀ ਨਫ਼ਰਤ ਆ, ਤੇ ਉਹਦੇ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਪੂਰੇ ਉਹਦੇ ਨਾਲ ਹਾਂ 'ਚ ਹਾਂ ਮਿਲਾ ਕੇ ਕੋਈ ਕਾਨੂੰਨ ਕਾਇਦੇ ਦੀ, ਕਿਸੇ ਚੀਜ਼ ਦੀ ਪਰਵਾਹ ਨਹੀਂ, ਹੋਰ ਇੰਨੇ ਕੰਮ ਕਰਨ ਵਾਲੇ ਆ, ਉਹਦੇ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂ ਗਾ। ਉਹ ਇਸ ਕਰਕੇ ਖਾਲੀ ਇੱਕੋ ਹੀ ਹੈ ਕਿ ਸਾਰੀਆਂ ਚੀਜ਼ਾਂ ਦੇ ਵਾਸਤੇ ਜੋ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ, ਉਹ ਅੰਮ੍ਰਿਤਪਾਲ ਦੇ ਸਿਰ ਮੜ੍ਹਨਾ ਚਾਹੁੰਦੀ ਇਹ, ਕਿਉਂਕਿ ਉਹ ਇੱਕ ਬੰਦੇ ਨੂੰ 2 ਸਾਲ ਤੋਂ ਵੱਧ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਛ ਇਹ ਡਰਾਮਾ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਇੱਕ ਡਰਾ ਕੇ, ਇਹ ਧਮਕਾ ਕੇ ਉਹ ਆਪਣੇ ਪੱਖ 'ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਮੇਰਾ ਖਿਆਲ ਹੈ ਕਿ ਇਹ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਇਹ ਇੱਕ ਗੁਨਾਹ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ। ਜੇ ਕੋਈ ਗਲਤ ਰਸਤੇ, ਸਹੀ ਰਸਤੇ 'ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੂੰ ਮਜਬੂਰ ਕਰਕੇ ਉਹ ਤੋਂ ਬਾਹਰ ਕੱਢ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀ ਇਹਦੀ ਅਸੀਂ ਸਖਤ ਸ਼ਬਦਾਂ 'ਚ ਇਸ ਕਾਨੂੰਨ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ। ਭਗਵੰਤ ਮਾਨ, ਇਹ ਜਿਹੜਾ ਲੋਕ ਹੈ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਮੇਰਾ ਖਿਆਲ ਹੈ ਕਿ ਜੇ ਅੰਮ੍ਰਿਤਪਾਲ ਦੇ ਇੱਥੇ ਨਾ ਰਹਿਣ ਨਾਲ ਲਾਅ ਆਰਡਰ ਸਹੀ ਰਹਿੰਦਾ ਨਾ, ਫਿਰ ਵੀ ਕੋਈ ਵਿਸ਼ਵਾਸ ਕੀਤਾ ਜਾ ਸਕਦਾ। ਮੇਰਾ ਖਿਆਲ ਹੈ ਕਿ 2 ਸਾਲਾਂ ਦੇ ਸਮੇਂ 'ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ, ਕੋਈ ਫਿਰੌਤੀ ਨਾ ਲਈ ਗਈ ਹੋਵੇ, ਕੋਈ ਡਕੈਤੀ ਨਾ ਹੋਈ ਹੋਵੇ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਜਿਹੜਾ ਸਰਕਾਰ ਹਰ ਫਰੰਟ ਤੇ ਫੇਲ ਹੈ ਕਿ ਇੱਕ ਇਹਨੂੰ ਜੰਗਲ ਰਾਜ, ਇੱਕ ਪੁਲਿਸ ਰਾਜ ਬਣਾਇਆ ਜਾ ਰਿਹਾ। ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ। ਪੁਲਿਸ ਕਸਟਡੀ 'ਚ ਖੜ ਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ। ਕਿ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ? ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ, ਉਹਦੇ 'ਚ ਸਾਰਾ ਕੁਝ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨੁਮਾਇੰਦਿਆਂ ਨੂੰ ਲੋਕ, ਇਹਨਾਂ ਨੇ ਕਿਸਾਨਾਂ ਨਾਲ ਵੀ ਇਹੋ ਜਿਹੀ ਧੱਕੇਸ਼ਾਹੀ ਕੀਤੀ, ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਤੇ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ, ਉਹ ਕੁਛ ਇਹਨਾਂ ਦੇ ਨੇਤਾਵਾਂ ਦੇ ਸਿਕਿਉਰਟੀਆਂ 'ਚ ਲੱਗੀ ਹੋਈ ਆ, ਕੁਛ ਹੁਣ ਇਹਨਾਂ ਨੂੰ ਪਿੰਡਾਂ 'ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹੋ ਜਿਹੀਆਂ ਖਬਰਾਂ ਮਿਲਦੀਆਂ ਕਿ ਆਹ ਕਤਲ ਹੋ ਗਿਆ, ਕਿੱਥੇ ਆਹ ਚੀਜ਼ ਵਾਪਰ ਗਈ। ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ। ਇਹ ਇੱਕ ਸਟੇਟ ਦੀ ਇਹੋ ਜਿਹੀ ਹਾਲਾਤ ਹੋਵੇ, ਕਰਜ਼ੇ 'ਚ ਡੁੱਬ ਰਹੀ ਹੋਵੇ, ਉੱਥੇ ਨੌਜਵਾਨ ਨਸ਼ਿਆਂ 'ਚ ਮਰ ਰਹੇ ਹੋਣ, ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉੱਥੇ ਭੰਗੜੇ ਪਾਉਂਦਾ ਹੋਵੇ, ਕਿੱਡੀ ਬੇਸ਼ਰਮੀ ਵਾਲੀ ਗੱਲ ਹੈ। ਤੇ ਉਹਨੂੰ ਕੋਈ ਫਿਕਰ ਨਹੀਂ ਗਾ ਕਿ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ। ਇਸ ਕਰਕੇ ਇਹ ਚੀਜ਼ ਦੀ ਅਸੀਂ ਇਹਨਾਂ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਇਹੋ ਜਿਹੇ ਕਾਰਨਾਮਿਆਂ ਦੀ, ਤੇ ਅਸੀਂ ਇਹਨਾਂ ਨੂੰ ਸਖਤ ਚੇਤਾਵਨੀ ਵੀ ਦਿੰਦੇ ਹਾਂ ਕਿ ਇਹ ਚੀਜ਼ਾਂ ਇਦਾਂ ਚੱਲਣ ਨਹੀਂ ਦਿੱਤੀਆਂ ਜਾਣਗੀਆਂ।